ਆਪ ਜੀ ਦਾ Punjabi Visha (ਪੰਜਾਬੀ ਵਿਸ਼ਾ) ਚੈਨਲ ਉੱਤੇ ਬਹੁਤ ਬਹੁਤ ਸਵਾਗਤ। ਅੱਜ ਅਸੀਂ ਵਿਚਾਰ ਪ੍ਰਧਾਨ ਲੇਖਾਂ ਵਿੱਚੋਂ ਲੇਖ ਅਖ਼ਬਾਰਾਂ ਦੇ ਲਾਭ ਤੇ ਹਾਨੀਆਂ ਬਾਰੇ ਪੜ੍ਹਾਂਗੇ। ਅਖ਼ਬਾਰਾਂ ਵਰਤਮਾਨ ਜੀਵਨ ਦਾ ਇੱਕ ਮਹੱਤਵਪੂਰਨ ਅੰਗ ਹਨ। ਇਹ ਮਨੁੱਖ ਦੀ ਵੱਧ ਤੋਂ ਵੱਧ ਜਾਣਨ ਦੀ ਰੁਚੀ ਨੂੰ ਸੰਤੁਸ਼ਟ ਕਰਦੀਆਂ ਨੇ। ਸਵੇਰੇ ਉੱਠਦਿਆਂ ਤਾਜ਼ੀਆਂ ਤੇ ਗਰਮ ਖਬਰਾਂ ਨਾਲ ਭਰੀ ਅਖ਼ਬਾਰ ਜਦੋਂ ਘਰ ਆ ਜਾਂਦੀ ਹੈ, ਤਾਂ ਮੈਂ ਸਭ ਕੁਝ ਛੱਡ ਕੇ ਇਸ ਨੂੰ ਫੜ ਲੈਂਦਾ ਤੇ ਜਦੋਂ ਤੱਕ ਇਸ ਵਿੱਚੋਂ ਮਹੱਤਵਪੂਰਨ ਖਬਰਾਂ ਨੂੰ ਪੜ੍ਹ ਨਹੀਂ ਲੈਂਦਾ, ਮੇਰਾ ਇਸ ਨੂੰ ਛੱਡਣ ਲਈ ਜੀਅ ਨਹੀਂ ਕਰਦਾ। ਅਖ਼ਬਾਰਾਂ ਦੀ ਲੋਕਪ੍ਰਿਯਤਾ ਨੂੰ ਦੇਖ ਕੇ ਹਰ ਰਾਜਨੀਤਿਕ ਪਾਰਟੀ, ਧਾਰਮਿਕ ਸੰਸਥਾ, ਲੋਕ ਭਲਾਈ ਜਾਂ ਵਪਾਰਕ ਸੰਸਥਾ ਲੋਕਾਂ ਤੱਕ ਆਪਣੇ ਵਿਚਾਰ ਪੇਸ਼ ਕਰਨ ਲਈ ਕੋਈ ਨਾ ਕੋਈ ਅਖ਼ਬਾਰ ਕੱਢਣ ਦੇ ਯਤਨ ਵਿੱਚ ਰਹਿੰਦੀ ਹੈ। ਇਹਨਾਂ ਦੀ ਵੱਡੀ ਮੰਗ ਕਾਰਨ ਹੀ ਕੰਪਿਊਟਰਾਂ, ਲੇਜ਼ਰ ਤੇ ਆਫਸੈਟ ਆਦਿ ਮਸ਼ੀਨਾਂ ਦੀ ਮਦਦ ਨਾਲ ਇਹਨਾਂ ਨੂੰ ਵੱਡੀ ਗਿਣਤੀ ਵਿੱਚ ਛਾਪਿਆ ਜਾਂਦਾ ਹੈ। ਅਖ਼ਬਾਰਾਂ ਦੇ ਕਈ ਵਰਗ ਹਨ। ਅਖ਼ਬਾਰਾਂ ਦੇ ਲਾਭ ਇਸ ਪ੍ਰਕਾਰ ਹੈ। ਅਖ਼ਬਾਰਾਂ ਦਾ ਸਾਨੂੰ ਸਭ ਤੋਂ ਵੱਡਾ ਲਾਭ ਹੈ ਕਿ ਸਵੇਰੇ ਉੱਠਦਿਆਂ ਹੀ ਸਾਨੂੰ ਦੁਨੀਆ ਭਰ ਦੀਆਂ ਖਬਰਾਂ ਲਿਆ ਦਿੰਦੀਆਂ ਨੇ। ਅਸੀਂ ਘਰ ਬੈਠੇ ਬਿਠਾਏ ਸੰਸਾਰ ਭਰ ਦੇ ਹਾਲਾਤਾਂ ਤੋਂ ਜਾਣੂ ਹੋ ਜਾਂਦੇ ਆ। ਦੇਸ਼ ਦੇ ਵਿੱਚ ਕਿੱਥੇ ਕੀ ਹੋ ਰਿਹਾ, ਕਿੱਥੇ ਹੜਤਾਲ ਹੋ ਰਹੀ ਹੈ, ਮੁਜ਼ਾਹਰੇ ਹੋ ਰਹੇ ਨੇ, ਪੁਲਿਸ ਨੇ ਲਾਠੀ ਚਾਰਜ ਕੀਤਾ ਹੈ, ਕਿੱਥੇ ਦੁਰਘਟਨਾ ਹੋਈ ਹੈ, ਸਾਨੂੰ ਦੁਨੀਆ ਦੇ ਦੇਸ਼ਾਂ, ਰਾਜਨੀਤਿਕ, ਆਰਥਿਕ ਤੇ ਭਾਈਚਾਰਕ ਸੰਬੰਧਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਹੁੰਦੀ ਹੈ। ਇਸ ਤੋਂ ਇਲਾਵਾ ਇਹ ਜਾਣਕਾਰੀ ਆਪਣੇ ਦੇਸ਼ ਤੋਂ ਇਲਾਵਾ ਭਿੰਨ-ਭਿੰਨ ਦੇਸ਼ਾਂ ਦੀਆਂ ਰਾਜਨੀਤਿਕ, ਇਤਿਹਾਸਕ ਹਸਤੀਆਂ, ਕੁਦਰਤੀ ਭੰਡਾਰਾਂ, ਸਾਇੰਸ ਦੀਆਂ ਕਾਢਾਂ, ਪੁਲਾੜ ਦੀ ਖੋਜ, ਸਾਹਿਤਕ ਖੋਜਾਂ ਤੇ ਹੋਰ ਅਨੇਕਾਂ ਚੀਜ਼ਾਂ ਬਾਰੇ ਹੁੰਦੀ ਹੈ। ਇਸ ਜਾਣਕਾਰੀ ਤੋਂ ਅਸੀਂ ਖੇਤੀਬਾੜੀ, ਵਿੱਦਿਆ, ਸਿਹਤ ਤੇ ਸੱਭਿਆਚਾਰ ਨੂੰ ਉੱਨਤ ਕਰਨ ਲਈ ਕਾਫੀ ਲਾਭ ਪ੍ਰਾਪਤ ਕਰ ਸਕਦੇ ਹਾਂ। ਅਗਲਾ ਲਾਭ ਹੈ, ਅਖਬਾਰਾਂ ਵਿੱਚ ਵਪਾਰਕ ਅਦਾਰਿਆਂ ਵੱਲੋਂ ਆਪਣੇ ਉਤਪਾਦਨਾਂ ਬਾਰੇ ਇਸ਼ਤਿਹਾਰ ਦਿੱਤੇ ਜਾਂਦੇ ਆ, ਜਿਨ੍ਹਾਂ ਤੋਂ ਅਸੀਂ ਕਾਫੀ ਲਾਭ ਉਠਾ ਸਕਦੇ ਹਾਂ। ਅਸੀਂ ਆਪ ਕੋਈ ਸੂਚਨਾ ਲੋਕਾਂ ਤੱਕ ਪਹੁੰਚਾਉਣੀ ਹੋਵੇ ਤੇ ਅਸੀਂ ਵੀ ਉਹਨਾਂ ਨੂੰ ਅਖਬਾਰਾਂ ਵਿੱਚ ਛਪਾ ਕੇ ਝਟਪਟ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਇਸ ਤੋਂ ਬਿਨਾਂ ਅਸੀਂ ਅਖਬਾਰਾਂ ਵਿੱਚੋਂ ਰੋਜ਼ਗਾਰ ਲਈ ਖਾਲੀ ਥਾਵਾਂ, ਰਿਸ਼ਤਿਆਂ ਦੀਆਂ ਜਾਣਕਾਰੀਆਂ ਪ੍ਰਾਪਤ ਕਰ ਸਕਦੇ ਹਾਂ। ਅਖਬਾਰਾਂ ਵਿੱਚੋਂ ਅਸੀਂ ਦਿਲ ਪਰਚਾਵੇ ਦੇ ਸਾਧਨ, ਫਿਲਮਾਂ, ਰੇਡੀਓ, ਟੈਲੀਵਿਜ਼ਨ ਦੇ ਪ੍ਰੋਗਰਾਮਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਅਖਬਾਰਾਂ ਵਿੱਚੋਂ ਸਾਨੂੰ ਵੱਖ-ਵੱਖ ਦੇਸ਼ਾਂ ਦੇ ਆਗੂਆਂ ਬਾਰੇ, ਬੁੱਧੀਜੀਵੀਆਂ ਦੇ ਭਿੰਨ-ਭਿੰਨ ਮਸਲਿਆਂ ਬਾਰੇ ਵਿਚਾਰ ਪੜ੍ਹਨ ਲਈ ਮਿਲਦੇ ਨੇ, ਜਿਨ੍ਹਾਂ ਨਾਲ ਅਸੀਂ ਭਿੰਨ-ਭਿੰਨ ਸਮੱਸਿਆਵਾਂ ਸੰਬੰਧੀ ਭਿੰਨ-ਭਿੰਨ ਦ੍ਰਿਸ਼ਟੀਕੋਣਾਂ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਇਸ ਨਾਲ ਸਾਡੇ ਆਮ ਗਿਆਨ ਵਿੱਚ ਵਾਧਾ ਹੁੰਦਾ ਹੈ, ਜੋ ਕਿ ਇੱਕ ਵਿਦਿਆਰਥੀ ਲਈ ਬਹੁਤ ਹੀ ਲਾਭਦਾਇਕ ਹੁੰਦਾ ਹੈ। ਇਸ ਤੋਂ ਇਲਾਵਾ ਅਖਬਾਰਾਂ ਮਨੋਰੰਜਨ ਦਾ ਸਾਧਨ ਵੀ ਹੈ। ਇਹ ਹਰ ਰੋਜ਼ ਦੀਆਂ ਖਬਰਾਂ ਤੋਂ ਹੋਰ ਤੱਥਾਂ ਨੂੰ ਇਕੱਠੇ ਕਰਕੇ ਇਤਿਹਾਸ ਸਿਰਜਦੀਆਂ, ਭਵਿੱਖ ਦੇ ਖੋਜੀਆਂ ਲਈ ਹਵਾਲਿਆਂ ਦਾ ਆਧਾਰ ਬਣਦੀਆਂ। ਅਖਬਾਰਾਂ ਦੇ ਦਫ਼ਤਰ ਤੋਂ ਇਸ ਨੂੰ ਲਿਖਣ, ਛਾਪਣ, ਵੇਚਣ ਵਾਲਿਆਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ। ਇਸ ਤੋਂ ਇਲਾਵਾ ਵਿਦਿਆਰਥੀਆਂ ਨੂੰ ਜਿਹੜੇ ਮਨਪਸੰਦ ਦੀਆਂ ਖੇਡਾਂ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ। ਛੋਟੇ ਬੱਚਿਆਂ ਨੂੰ ਆਪਣਾ ਬਾਲ ਸੰਸਾਰ ਵਿੱਚ ਛੋਟੀਆਂ-ਛੋਟੀਆਂ ਕਹਾਣੀਆਂ ਪੜ੍ਹਨ ਨੂੰ ਮਿਲਦੀਆਂ ਨੇ, ਚੁਟਕਲੇ ਮਿਲਦੇ ਨੇ। ਇਸ ਤੋਂ ਇਲਾਵਾ ਬੁਝਾਰਤਾਂ ਦਿੱਤੀਆਂ ਜਾਂਦੀਆਂ ਨੇ। ਸੋ ਬੱਚੇ ਇਸ ਨੂੰ ਪੜ੍ਹ ਕੇ ਜਿਹੜਾ ਹੈ ਬਹੁਤ ਆਨੰਦ ਤੇ ਖੁਸ਼ੀ ਪ੍ਰਾਪਤ ਕਰਦੇ ਨੇ।
ਅਖ਼ਬਾਰਾਂ ਉੱਪਰ ਖਰਚੇ ਪੈਸੇ ਫਜ਼ੂਲ ਨਹੀਂ ਜਾਂਦੇ। ਜਿੱਥੇ ਅਖ਼ਬਾਰਾਂ ਦੇ ਉੱਪਰ ਲਿਖੇ ਬਹੁਤ ਸਾਰੇ ਲਾਭ ਨੇ, ਉੱਥੇ ਇਹਨਾਂ ਦੇ ਕਾਗਜ਼ ਨੂੰ ਰੱਦੀ ਦੇ ਰੂਪ ਵਿੱਚ ਵੇਚ ਕੇ ਪੈਸੇ ਵੱਟ ਲਏ ਜਾਂਦੇ ਨੇ। ਇਸ ਕਰਕੇ ਸਾਨੂੰ ਅਖ਼ਬਾਰ ਖਰੀਦਣ ਤੇ ਕੋਈ ਖਾਸ ਖਰਚ ਨਹੀਂ ਕਰਨਾ ਪੈਂਦਾ। ਇਹ ਰੱਦੀ ਅੱਗੋਂ ਕਈ ਥਾਈਂ ਕੰਮ ਆਉਂਦੀ ਹੈ। ਕਈ ਵਾਰੀ ਅਖ਼ਬਾਰਾਂ ਇੰਨਾ ਲਾਭ ਪਹੁੰਚਾਉਣ ਤੋਂ ਇਲਾਵਾ ਸਮਾਜ ਨੂੰ ਨੁਕਸਾਨ ਵੀ ਪਹੁੰਚਾਉਂਦੀਆਂ ਨੇ। ਅਖ਼ਬਾਰਾਂ ਆਮ ਤੌਰ ਤੇ ਖਬਰਾਂ ਨੂੰ ਆਪਣੀ ਪਾਲਿਸੀ ਅਨੁਸਾਰ ਜਾਂ ਕਿਸੇ ਦਬਾਅ ਹੇਠ ਵਧਾ ਚੜ੍ਹਾ ਕੇ, ਤੋੜ ਮਰੋੜ ਕੇ ਪੇਸ਼ ਛਾਪਦੀਆਂ ਨੇ, ਜਿਨ੍ਹਾਂ ਦਾ ਆਮ ਲੋਕਾਂ ਤੇ ਖਾਸ ਕਰਕੇ ਨੌਜਵਾਨਾਂ ਉੱਪਰ ਬੁਰਾ ਅਸਰ ਪੈਂਦਾ। ਇਸ ਤਰ੍ਹਾਂ ਇਹ ਕਦੇ-ਕਦੇ ਲੋਕਾਂ ਦੀਆਂ ਧਾਰਮਿਕ, ਜਾਤੀਵਾਦੀ, ਰਾਜਨੀਤਿਕ ਭਾਵਨਾਵਾਂ ਉੱਪਰ ਸੱਟ ਮਾਰ ਕੇ ਗੜਬੜ ਫੈਲਾਉਣ ਵਿੱਚ ਹਿੱਸਾ ਪਾਉਂਦੀਆਂ ਨੇ। ਕਈ ਵਾਰੀ ਖੁਦਗਰਜ਼ ਤੇ ਸਵਾਰਥੀ ਹੱਥਾਂ ਵਿੱਚ ਚੱਲ ਰਹੀਆਂ ਅਖ਼ਬਾਰਾਂ ਝੂਠੀਆਂ ਖਬਰਾਂ ਛਾਪ ਕੇ ਬੁਲੰਦੀ ਉੱਪਰ ਤੇਲ ਪਾਉਂਦੀਆਂ ਨੇ। ਕਨਕਲੂਜਨ, ਸਿੱਟਾ। ਬੇਸ਼ੱਕ ਅਖ਼ਬਾਰਾਂ ਦੀਆਂ ਕੁਝ ਹਾਨੀਆਂ ਵੀ ਨੇ, ਪਰੰਤੂ ਇਹਨਾਂ ਦੇ ਲਾਭ ਬਹੁਤ ਮਹੱਤਵਪੂਰਨ ਨੇ। ਇਹਨਾਂ ਤੋਂ ਬਿਨਾਂ ਸਾਡਾ ਅਜੋਕਾ ਜੀਵਨ ਚੱਲ ਹੀ ਨਹੀਂ ਸਕਦਾ। ਇਸ ਲਈ ਲੋਕਤੰਤਰੀ ਸਰਕਾਰਾਂ ਕਾਨੂੰਨ ਅਨੁਸਾਰ ਇਸ ਨੂੰ ਸਭ ਕੁਝ ਲਿਖਣ ਦੀ ਖੁੱਲ੍ਹ ਦਿੰਦੀਆਂ ਨੇ, ਬਸ਼ਰਤੇ ਕਿ ਉਹ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਸੱਟ ਨਾ ਮਾਰੇ ਤੇ ਨਾ ਹੀ ਰਾਸ਼ਟਰ ਵਿਰੋਧੀ ਹੋਵੇ। ਇਹਨਾਂ ਰਾਹੀਂ ਸਰਕਾਰ ਲੋਕਾਂ ਦੀਆਂ ਔਕੜਾਂ ਤੋਂ ਜਾਣੂ ਹੁੰਦੀ ਹੈ ਤੇ ਉਹ ਉਹਨਾਂ ਦੇ ਦੁੱਖਾਂ ਨੂੰ ਦੂਰ ਕਰਨ ਤੇ ਮੰਗਾਂ ਦੀ ਪੂਰਤੀ ਵੱਲ ਧਿਆਨ ਦਿੰਦੀ ਹੈ। ਅਖ਼ਬਾਰਾਂ ਲੋਕ ਰਾਏ ਨੂੰ ਬਣਾਉਣ ਵਿੱਚ ਵਿਸ਼ੇਸ਼ ਹਿੱਸਾ ਪਾਉਂਦੀਆਂ ਨੇ। ਇੱਕ ਪੁਖਤਾ ਰਾਜਸੀ, ਆਰਥਿਕ ਤੇ ਸਮਾਜਿਕ ਪ੍ਰਬੰਧ ਜਿਹੜੇ ਸਥਾਪਿਤ ਕਰਨ ਵਿੱਚ ਸਹਾਈ ਹੁੰਦੀਆਂ ਹਨ। ਧੰਨਵਾਦ।